ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਈ ਬੁਢਲਾਡੇ ਮੰਡੀ ਤੇ ਪਹੁੰਚੇ ਸੀ, ਤੁਹਾਡੇ ਲਈ ਟਰੈਕਟਰ ਲੈ ਕੇ ਆਏ ਬਕਾਊ। ਦੇਖ ਸਕਦੇ ਹੋ, ਸਾਰੀ ਵੀਡੀਓ ਦੇਖਿਓ ਬਈ। ਪਹਿਲਾ ਟਰੈਕਟਰ ਐਸਰ ਹੈ, ਤੁਹਾਨੂੰ ਕੰਡੀਸ਼ਨ ਦਿਖਾਉਣਾ ਸਾਰੇ ਟਰੈਕਟਰ ਦੀ। ਸਾਫ ਸੁਥਰਾ ਟਰੈਕਟਰ ਆ ਬਾਈ, ਤੇ ਦੇਖ ਸਕਦੇ ਹੋ ਜੀ ਕੰਡੀਸ਼ਨ। ਟਾਇਰ ਟੂਰ ਵਧੀਆ ਪਏ ਨੇ, ਟਾਇਰ ਚੰਗੇ ਨੇ। ਦੇਖ ਸਕਦੇ ਹੋ ਕੰਡੀਸ਼ਨ ਲਵੇ ਹੋ ਕੇ ਟਰੈਕਟਰ ਦੀ। ਵਧੀਆ ਟਾਇਰ ਆ, ਰੰਗ ਪੇਂਟ ਵੀ ਠੀਕ ਆ, ਵਧੀਆ ਕੰਮ ਦੇਣ ਵਾਲਾ ਟਰੈਕਟਰ ਆ ਬਈ ਐਸਰ। ਦੇਖ ਸਕਦੇ ਹੋ ਤੁਸੀਂ, ਚੰਗਾ ਟਰੈਕਟਰ ਆ ਵੀਰੇ। ਕੰਡੀਸ਼ਨ ਦੇਖ ਲਓ ਬਾਈ, ਵਧੀਆ ਟਰੈਕਟਰ ਆ, ਸਾਫ ਸੁਥਰਾ, ਟਾਇਰ ਟੂਰ ਬੰਪਰ ਬੰਪਰ ਵਧੀਆ ਨੇ। ਤੇ ਅਗਲਾ ਟਰੈਕਟਰ ਬਈ ਆਪਣਾ ਹੈਗਾ ਸੋਨਾਲੀਕਾ 45 ਦਾ। ਇਹ ਵੀ ਠੀਕ ਆ ਬਈ, ਅੱਧੇ ਕੁ ਟਾਇਰ ਹੈਗੇ ਆ ਮੂਹਰਲੇ, ਰੰਗ ਪੇਂਟ ਦਾ ਨਵਾਂ ਹੀ ਪਿਆ, ਮਗਰਲੇ ਟਾਇਰ ਹੋਣਗੇ 70 ਪੈਸੇ। ਦੇਖ ਸਕਦੇ ਹੋ, MRF ਦੇ ਟਾਇਰ ਨੇ ਬਈ। ਚੰਗਾ ਰੰਗ ਆ, ਰੰਗ ਪੇਂਟ ਕਿਤੋਂ ਨਹੀਂ ਲਿਆ ਹੋਇਆ, ਸਾਫ ਸੁਥਰਾ, ਛਤਰੀ ਸੁਤਰੀ ਨਵੀਂ ਲੱਗੀ ਹੋਈ ਆ, ਦੇਖ ਸਕਦੇ ਹੋ। ਤੇ ਬਹੁਤ ਚੰਗਾ ਟਰੈਕਟਰ ਆ ਵੀਰੇ ਇਹ। ਤੇ ਬਾਈ ਕਹਿੰਦੇ ਮਾਣ ਤਾਣ ਵਧੀਆ ਕਰਾਂਗੇ, ਹਿਸਾਬ ਨਹੀਂ ਦੇ ਦੇਣਗੇ। ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ ਟਰੈਕਟਰ ਦੀ। ਤੇ ਨਵਾਂ ਟਰੈਕਟਰ ਪਿਆ ਜਮਾਂ ਬਿਲਕੁਲ, ਅੱਧੇ ਕੁ ਟਾਇਰ ਨੇ ਮੂਹਰਲੇ। 45 ਦਾ ਟਰੈਕਟਰ ਆ ਵੀਰੇ ਇਹ, 45 ਦਾ ਟਰੈਕਟਰ ਆ, 2,80,000 ਡਿਮਾਂਡ ਹੈ ਇਹਦੀ। ਤੇ ਅਗਲਾ ਟਰੈਕਟਰ ਆ ਗਿਆ ਬਈ swaraj855। ਦੇਖ ਸਕਦੇ ਹੋ ਜੀ ਕੰਡੀਸ਼ਨ ਇਹਦੀ ਵੀ। ਮੂਹਰਲੇ ਟਾਇਰ ਹੈਗੇ ਨੇ ਇਹਦੇ 40 ਕੁ ਪੈਸੇ, ਰੰਗ ਪੇਂਟ ਦੇ ਵੀ ਸਾਫ਼ ਟਰੈਕਟਰ ਆ, ਨਵਾਂ ਟਰੈਕਟਰ ਆ। ਪਿਛਲੇ ਟਾਇਰ ਹੈਗੇ ਆ ਇਹਦੇ ਅੱਧੇ ਕੁ ਟਾਇਰ ਹੋਣਗੇ ਮਗਰਲੇ। ਸਾਫ ਸੁਥਰਾ ਟਰੈਕਟਰ ਹੈ ਵੀ, ਕੋਈ ਗਲਿਆ ਸੜਿਆ ਨਹੀਂ ਵਾਲਾ ਕਿਤੋਂ, ਮਗਰਾਟਾਂ ਮਰੂਟਾਂ ਦਾ ਵਧੀਆ ਪਿਆ। ਤੇ ਪੱਕੇ ਟਾਇਰ ਨੇ ਚੰਗੇ ਕੰਪਨੀ ਦੇ ਨੇ ਬਈ, ਨਕਲੀ ਟਾਇਰ ਨਹੀਂ ਹੈਗੇ। ਦੇਖ ਸਕਦੇ ਹੋ ਤੁਸੀਂ, ਕੰਡੀਸ਼ਨ ਵਧੀਆ ਪਈ ਆ। swaraj855, ਬੈਟਰੀ ਨਵੀਂ ਆ ਇਹਦੇ। ਚੰਗਾ ਟਰੈਕਟਰ ਆ, ਵਾਹੀ ਵਾਸਤੇ ਕਿਸੇ ਨੂੰ ਲੋੜ ਹੋਵੇ ਲੈ ਸਕਦਾ ਬਾਈ। ਬਹੁਤ ਸੋਹਣਾ ਟਰੈਕਟਰ ਹੈ ਵੀ, ਦੇਖ ਸਕਦੇ ਹੋ ਤੁਸੀਂ। ਰੇਟ ਰੂਟ ਲਿਖੇ ਹੋਏ ਨੇ ਸਭ ਦੇ, ਦਿਖਾਏ ਨੇ ਵੀਡੀਓ 'ਚ, ਪੜ੍ਹ ਲਿਓ ਤੁਸੀਂ। ਤੇ ਅਗਲਾ ਟਰੈਕਟਰ ਸੋਨਾਲੀਕਾ ਹੈਗਾ ਬਾਈ, ਇਹਦੀ ਵੀ ਕੰਡੀਸ਼ਨ ਚੰਗੀ ਆ। 50 ਦਾ ਸੋਨਾਲੀਕਾ RX, ਦੇਖ ਸਕਦੇ ਹੋ ਕੰਡੀਸ਼ਨ, ਨਵਾਂ ਟਾਇਰ ਆ ਤੇ ਬਹੁਤ ਸਾਫ ਸੁਥਰਾ ਟਰੈਕਟਰ ਆ। ਪਿਛਲੇ ਟਾਇਰ ਤਾਂ ਬਾਈ ਇਹਦੇ ਹੋਣਗੇ ਅੱਧੇ ਕੁ, ਅੱਧੇ ਕੁ ਨੇ, ਹਾਂ ਅੱਧੇ ਕੁ ਟਾਇਰ ਹੋਣਗੇ। ਸੋਨਾਲੀਕਾ ਵਧੀਆ ਟਰੈਕਟਰ ਆ, ਰੰਗ ਰੰਗ ਦਾ ਸਾਫ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਕਿਸੇ ਵੀ ਟਰੈਕਟਰ ਬਾਰੇ ਕੋਈ ਜਾਣਕਾਰੀ ਲੈਣੀ ਆ, ਕਮੈਂਟਾਂ 'ਚ ਨੰਬਰ ਲੈ ਸਕਦੇ ਹੋ। ਸਾਫ ਸੁਥਰਾ ਟਰੈਕਟਰ ਹੈ ਵੀ, ਟਾਇਰ ਇਹਦੇ ਅੱਧੇ ਕੁ ਹੋਣਗੇ ਬਾਈ। ਸਾਫ ਸੁਥਰਾ ਟਰੈਕਟਰ ਆ, ਚੰਗਾ ਟਰੈਕਟਰ ਆ, ਕਿਸਾਨਾਂ ਦੇ ਆਪਦੇ ਘਰ ਦੇ ਟਰੈਕਟਰ ਨੇ, ਕੋਈ ਵਪਾਰੀਆਂ ਦੇ ਟਰੈਕਟਰ ਨਹੀਂ ਹੈਗੇ ਇਹ। 13 ਮਾਡਲ ਆ ਇਹ। ਅਗਲਾ ਟਰੈਕਟਰ ਆ ਗਿਆ ਬਾਈ ਮਹਿੰਦਰਾ, ਮਹਿੰਦਰਾ ਟਰੈਕਟਰ ਆ ਗਿਆ। ਇਹ ਹੈਗਾ ਬਾਈ 265 DI, ਇਹ ਬਹੁਤ ਚੰਗਾ ਟਰੈਕਟਰ ਆ, ਸਾਫ਼ ਟਰੈਕਟਰ ਆ। ਇਹਦੇ ਟਾਇਰ ਤਾਂ ਹੋਣਗੇ ਪਿਛਲੇ 40 ਕੁ ਪੈਸੇ ਟਾਇਰ ਨੇ, ਰੰਗ ਪੇਂਟ ਦਾ ਸਾਫ਼ ਆ। ਬਾਕੀ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਕਮੈਂਟਾਂ 'ਚ ਬਈ ਨੰਬਰ ਲੈ ਸਕਦੇ ਹੋ ਤੁਸੀਂ, ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ, ਨੰਬਰ ਵੀ ਦੇਵਾਂਗੇ। ਆਹ ਦੇਖ ਸਕਦੇ ਹੋ ਤੁਸੀਂ ਰੇਟ ਰੂਟ, 90 ਮਾਡਲ ਆ, ਰੇਟ ਤੇ ਲਿਖਿਆ ਹੋਇਆ ਬਈ ਵੀਡੀਓ 'ਚ ਦਿਖਦਾ। ਤੇ ਜੇ ਕਿਸੇ ਨੂੰ ਨੰਬਰ ਚਾਹੀਦਾ ਦੇਵਾਂਗੇ ਆਪਾਂ। ਅਗਲਾ ਟਰੈਕਟਰ ਹੈਗਾ ਬਾਈ ਫਾਰਮ ਟਰੈਕ 60। ਇਹ ਵੀ ਸਾਫ਼ ਟਰੈਕਟਰ ਆ, ਬੰਪਰ ਬੰਪਰ ਲੱਗਿਆ ਹੋਇਆ। ਕਿਸਾਨਾਂ ਦੇ ਆਪਦੇ ਟਰੈਕਟਰ ਨੇ ਇਹ, ਕੋਈ ਵਪਾਰੀਆਂ ਦੇ ਟਰੈਕਟਰ ਨਹੀਂ ਹੈਗੇ ਵੀਰੇ। ਦੇਖ ਲਓ ਤੁਸੀਂ, ਇਹਦੇ ਟਾਇਰ ਮੂਹਰਲੇ ਹੈਗੇ ਨੇ 90 ਪੈਸੇ ਵਾਂਗੂ, 90 ਪੈਸੇ ਫਰੰਟ ਵਾਲੇ ਟਾਇਰ ਪਏ ਨੇ। ਸਾਫ਼ ਸੁਥਰਾ ਟਰੈਕਟਰ ਹੈ, ਰੰਗ ਪੇਂਟ ਵਧੀਆ ਪਿਆ ਇਹਦਾ ਵੀ, ਕੋਈ ਖਾਸ ਪੁਰਾਣਾ ਨਹੀਂ ਹੈਗਾ। ਕੰਡੀਸ਼ਨ ਚੈੱਕ ਕਰ ਲਓ ਇੱਕ ਵਾਰੀ ਸਾਰੀ। ਸੁੱਕਾ ਟਰੈਕਟਰ ਆ, ਕੋਈ ਤੋਂ ਲੀਕ ਨਹੀਂ ਕੋਈ, ਦੇਖ ਸਕਦੇ ਹੋ ਤੁਸੀਂ, ਵੀਡੀਓ ਸਾਫ਼ ਦਿਖਦਾ। ਤੇ ਬਾਕੀ ਕੋਈ ਵੀ ਜਾਣਕਾਰੀ ਚਾਹੀਦੀ ਹੁੰਦੀ ਹੈ ਤੁਸੀਂ ਪੁੱਛ ਸਕਦੇ ਹੋ ਕਮੈਂਟਾਂ 'ਚ, ਆਪਾਂ ਨੰਬਰ ਦੇ ਦਿਆਂਗੇ ਕਿਸਾਨ ਦਾ, ਸਿੱਧਾ ਟਰੈਕਟਰ ਖਰੀਦ ਸਕਦੇ ਹੋ ਤੁਸੀਂ। ਪਿਛਲੇ ਟਾਇਰ ਵੀ ਨਵੇਂ ਨੇ ਬਈ ਇਹਦੇ, 90 ਪੈਸੇ MRF ਦੇ ਪਿਛਲੇ ਟਾਇਰ ਨੇ। ਤੇ ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਸਾਫ਼ ਸੁਥਰੇ ਟਰੈਕਟਰ ਨੇ ਬਈ ਸਾਰੀ। ਤੇ ਵੀਡੀਓ 'ਚ ਸਾਰਾ ਕੁਝ ਦਿਖਾਇਆ ਗਿਆ। ਇਹਦੀ ਵੀ ਬੈਟਰੀ ਕਹਿੰਦੇ ਨਵੀਂ ਆ ਬਈ। ਫਾਰਮ ਟਰੈਕ 60, ਬੁਢਲਾਡਾ ਮੰਡੀ ਤੇ ਇਹ ਟਰੈਕਟਰ, ਦੇਖ ਸਕਦੇ ਹੋ। 2001 ਮਾਡਲ ਆ, 2,10,000 ਰੁਪਈਆ ਡਿਮਾਂਡ ਆ ਇਹਦੀ। ਬਾਕੀ ਬਈ ਮੌਕੇ ਤੇ ਚੰਗਾ ਮਾਣ ਤਾਣ ਕਰ ਦੇਣਗੇ ਵੀਰ, ਚੰਗਾ ਮਾਣ ਤਾਣ ਕਰਨਗੇ। ਤੇ ਅਗਲਾ ਟਰੈਕਟਰ ਬਈ ਸੋਨਾਲੀਕਾ, ਦੇਖ ਸਕਦੇ ਹੋ। ਇਹ ਬਾਈ ਬਾਹਲੀ ਤਸੱਲੀ ਦੇ ਰਿਹਾ, ਕਹਿੰਦਾ ਅੱਜ ਤੱਕ ਇਹਨੂੰ ਚਾਬੀ ਵੀ ਲੱਗੀ ਨਹੀਂ ਟਰੈਕਟਰ ਨੂੰ ਕਿਤੇ ਵੀ, ਕਲੱਚ ਕਲੁੱਚ ਦਾ ਕੁਛ ਨਹੀਂ ਖੁੱਲਿਆ। ਵਧੀਆ ਟਾਇਰ ਨੇ, ਅੱਧਿਆਂ ਤੋਂ ਵੱਧ ਟਾਇਰ ਪਏ ਨੇ, ਸਾਫ਼ ਸੁਥਰਾ ਟਰੈਕਟਰ ਆ ਸੋਨਾਲੀਕਾ, ਦੇਖ ਸਕਦੇ ਹੋ ਤੁਸੀਂ। ਬਾਈ ਕਹਿੰਦਾ ਇਹਦੇ ਕਿਤੇ ਚਾਬੀ ਨਹੀਂ ਲੱਗੀ ਅੱਜ ਤੱਕ। 40 ਦਾ ਟਰੈਕਟਰ ਆ ਇਹ, ਦੇਖ ਸਕਦੇ ਹੋ ਬਾਈ, ਬਹੁਤ ਸੋਹਣਾ ਟਰੈਕਟਰ ਹੈ, 3 ਮਾਡਲ ਹੈ। ਬਾਕੀ ਰੇਟ ਰੂਟ ਬਾਈ ਵੀਡੀਓ ਦੇ ਵਿੱਚ ਦਿਖਦਾ, ਤੁਸੀਂ ਪੁੱਛ ਵੀ ਸਕਦੇ ਹੋ, ਕੋਈ ਗੱਲ ਨਹੀਂ। DI Sonalika 740, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ, ਬਹੁਤ ਨਵਾਂ ਟਰੈਕਟਰ ਆ। ਜਿਹੜੇ ਹਿਸਾਬ ਨਾਲ ਮਾਡਲ ਹੈ ਉਵੇਂ ਨਹੀਂ ਲੱਗ ਰਿਹਾ ਵੀ ਇੰਨਾ ਸਾਂਭਿਆ ਹੋਇਆ ਟਰੈਕਟਰ ਆ ਇਹ। ਵੀਡੀਓ 'ਚ ਓਨਾ ਨਹੀਂ ਪਤਾ ਲੱਗਦਾ, ਬਹੁਤ ਚੰਗਾ ਟਰੈਕਟਰ ਸੀ। ਅਗਲਾ ਟਰੈਕਟਰ ਬਈ ਤੁਹਾਡੇ ਲਈ ਐਸਰ ਲੈ ਕੇ ਆਏ ਆਪਾਂ। ਐਸਰ ਟਰੈਕਟਰ ਹੈ ਇਹ, ਦੇਖ ਲਓ, 2013 ਮਾਡਲ ਹੈ। ਇਹ ਵੀ ਬਿਲਕੁਲ ਨਵਾਂ ਟਰੈਕਟਰ ਆ, ਸਾਫ਼ ਸੁਥਰਾ। ਤੇ ਫਰੰਟ ਟਾਇਰ ਹੋਣਗੇ ਇਹਦੇ 60 ਕੁ ਪੈਸੇ, ਦੇਖ ਸਕਦੇ ਹੋ। ਇੰਜਨ ਉਂਜਨ ਤਾਂ ਬਿਲਕੁਲ ਹੀ ਨਵਾਂ ਪਿਆ ਇਹਦਾ, ਛਤਰੀ ਸੁਤਰੀ ਨਵੀਂ ਲੱਗੀ ਹੋਈ ਹੈ। ਪਿਛਲੇ ਟਾਇਰ ਵੀ ਹੈਗੇ ਆ ਇਹਦੇ 70 ਪੈਸੇ ਵਾਂਗੂ। ਡੰਡਾ ਟਰਾਵਲ ਹੈਗਾ ਜਿਹੜਾ ਕੁਛ ਨਾਲ ਆ ਬਾਈ, ਦੇਖ ਲਓ। ਤੇ ਰੰਗ ਪੇਂਟ ਦਾ ਇਹ ਵੀ ਬਹੁਤ ਸਾਫ਼ ਟਰੈਕਟਰ ਆ, ਕਿਤੋਂ ਰੰਗ ਰੁੰਗ ਨਹੀਂ ਲਿਆ ਹੋਇਆ, ਸਾਫ਼ ਵਧੀਆ ਚੱਲਿਆ ਹੋਇਆ, ਕਿਸਾਨ ਦਾ ਟਰੈਕਟਰ ਆ।
ਜੇ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ ਕਮੈਂਟ ਕਰ ਸਕਦੇ ਹੋ ਵੀਡੀਓ 'ਚ, ਆਪਾਂ ਦੱਸ ਦਿਆਂਗੇ ਤੁਹਾਨੂੰ, ਨੰਬਰ ਨੰਬਰ ਦੇ ਦਿਆਂਗੇ ਅਗਲੇ ਦਾ, ਤੁਸੀਂ ਖਰੀਦ ਸਕਦੇ ਹੋ ਬਈ। ਚੰਗਾ ਮਾਣ ਤਾਨ ਕਰਨਗੇ, ਜਿੰਨਾ ਲਿਖਿਆ ਹੋਇਆ ਉਦੋਂ ਵਧੀਆ ਮਾਣ ਤਾਨ ਕਰ ਦੇਣਗੇ। ਨਵੇਂ ਟਰੈਕਟਰ ਨੇ ਸਾਰੇ, ਦੇਖ ਸਕਦੇ ਹੋ ਵੀ ਕੰਡੀਸ਼ਨ। ਅਗਲਾ ਟਰੈਕਟਰ ਹੈਗਾ ਬਈ ਸੋਨਾਲੀਕਾ DI 60 mini. ਇਹ ਵੀ ਵਧੀਆ ਟਰੈਕਟਰ ਆ ਬਈ, ਇਹ ਵੀ ਤਸੱਲੀ ਦਿੰਦਾ ਕਿਸਾਨ, ਕਹਿੰਦਾ ਇਹ ਵੀ ਨਹੀਂ ਅੱਜ ਤੱਕ ਖੁੱਲ੍ਹਿਆ, ਸਾਫ ਸੁਥਰਾ, ਇਹ ਵੀ ਨਵਾਂ ਟਰੈਕਟਰ ਪਿਆ ਬਿਲਕੁਲ, ਦੇਖ ਸਕਦੇ ਹੋ ਤੁਸੀਂ। ਇਹ ਕਹਿੰਦਾ ਬਾਈ ਕਹਿੰਦਾ ਇਹਦਾ ਕਲੱਚ ਕਲੁੱਚ ਅੱਜ ਤੱਕ ਨਹੀਂ ਖੁੱਲ੍ਹਿਆ, ਸਾਈਡ ਗੇਅਰ ਆ, ਛਤਰੀ ਸੁਤਰੀ ਵਧੀਆ ਲੱਗੀ ਹੋਈ ਹੈ ਇਹਦੀ, ਬੈਂਪਰ ਲੱਗਿਆ ਹੋਇਆ। ਇਹਦੇ ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਇਹਦੇ ਟਾਇਰ ਵੀ ਹੋਣਗੇ 70 ਕੁ ਪੈਸੇ। ਇਹ ਵੀ ਸਾਫ ਸੁਥਰਾ ਟਰੈਕਟਰ ਆ, ਮਗਰੋਂ ਦੇਖੋ, ਦਿਖਾਉਣੇ ਆ ਤੁਹਾਨੂੰ। ਤੇ ਸਾਫ ਸੁਥਰੇ ਟਰੈਕਟਰ ਨੇ ਬਈ ਸਾਰੇ ਵੀਡੀਓ 'ਚ। ਕਿਸੇ ਵੀ ਟਰੈਕਟਰ ਦੀ ਜਾਣਕਾਰੀ ਕੋਈ ਚਾਹੀਦੀ ਆ, ਆਪਾਂ ਦੇ ਦਾਂਗੇ, ਨੰਬਰ ਦੇ ਦਾਂਗੇ ਤੁਹਾਨੂੰ ਕਿਸਾਨ ਦਾ, ਸਿੱਧਾ ਖਰੀਦ ਸਕਦੇ ਹੋ। ਕੋਈ ਵਪਾਰੀ ਨਹੀਂ ਵਿੱਚ, ਕੋਈ ਦਲਾਲੀ ਨਹੀਂ। ਦੇਖ ਲਓ ਬਾਈ, ਤੇ ਰੰਗ ਪੇਂਟ ਇਹਦਾ ਵੀ ਬਿਲਕੁਲ ਨਵਾਂ ਪਿਆ, ਕੋਈ ਜ਼ਿਆਦਾ ਵੱਡੇ ਜ਼ੋਰ ਤੇ ਨਹੀਂ ਬਾਈ ਕਹਿੰਦਾ ਚੱਲਿਆ ਹੋਇਆ ਟਰੈਕਟਰ, ਘਰੇਲੂ ਵਾਹੀ 'ਤੇ ਚੱਲਿਆ ਹੋਇਆ। ਇਹ ਮਿੰਨੀ ਟਰੈਕਟਰ ਆ ਬਾਈ 60 ਦਾ ਸੋਨਾਲੀਕਾ। ਬਾਕੀ ਵੀਡੀਓ 'ਚ ਸਾਰਾ ਕੁਝ ਦਿਖਾਇਆ ਗਿਆ, ਰੇਟ ਰੂਟ ਲਿਖੇ ਹੋਏ ਨੇ, ਆਹ ਦੇਖ ਸਕਦੇ ਹੋ ਤੁਸੀਂ ਬਾਈ, 11 ਮਾਡਲ ਦਾ 262। ਤੇ ਬਾਕੀ ਮੰਗਣ ਦਾ ਰੇਟ ਇਹ, ਬਾਕੀ ਮੌਕੇ ਤੇ ਹੋ ਜਾਊਗਾ। ਕੈਸਰ ਆ ਗਿਆ 91 ਮਾਡਲ, ਤੇ ਇਹ ਵੀ ਦੇਖ ਸਕਦੇ ਹੋ ਬਾਈ ਤੁਸੀਂ, ਲੋਟ ਆ। ਊਂ ਖੈਰ ਟਰੈਕਟਰ ਕੰਡੀਸ਼ਨ ਬਾਹਲੀ ਵਧੀਆ ਵੀ ਨਹੀਂ ਹੈਗੀ, ਮਾੜੀ ਵੀ ਨਹੀਂ ਹੈਗੀ। ਡੰਗਾ ਲਾਉਣ ਵਾਸਤੇ ਕਿਸੇ ਨੂੰ ਚਾਹੀਦਾ, ਲੋੜ ਆ ਤਾਂ ਲੈ ਸਕਦਾ। ਤੇ ਟਰੈਕਟਰ ਤਾਂ ਹੁਣ ਤੁਹਾਨੂੰ ਪਤਾ ਹੀ ਆ ਬਾਈ, ਪੁਰਾਣਾ ਟਰੈਕਟਰ ਆ, ਊਂ ਚੱਲਦਾ ਵਧੀਆ ਚੱਲਦਾ, ਤੇਲ ਤੂਲ ਘੱਟ ਖਾਂਦੇ ਨੇ, ਕਿਸੇ ਨੂੰ ਲੋੜ ਹੁੰਦੀ ਆ। ਲਿਫਟ ਲੁਫਟ ਵਧੀਆ ਲਵਾਈ ਹੋਈ ਆ ਇਹਦੇ, ਟਾਇਰ ਤਾਂ ਇਹਦੇ ਘਸੇ ਜਿਹੇ ਨੇ, ਚਲੋ ਉਹੋ ਜਿਹਾ ਰੇਟ ਆ ਬਾਈ ਇਹਦਾ। ਤੇ ਊਂ ਟਰੈਕਟਰ ਚੱਲਦਾ ਵਧੀਆ ਕਹਿੰਦੇ, ਠੀਕ ਹੈਗਾ, ਸੋਹ ਤੇ ਰੰਗ ਰੁੰਗ ਹਜੇ ਹੈਗਾ ਵਧੀਆ। ਇਹਦਾ 85,000 ਰੁਪਈਆ ਰੇਟ ਆ ਬਾਈ। ਬਾਕੀ ਜੇ ਕਿਸੇ ਨੂੰ ਵਧੀਆ ਲੱਗੀ ਵੀਡੀਓ ਤਾਂ ਜਾਣਕਾਰੀ ਲਈ ਕੋਈ ਫੋਲੋ।